ਤੀਜੀ ਗੱਲ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਮਿਲਾਉਣ ਚੱਲੇ ਹਾਂ ਇੱਕ ਸਫਲ ਕਿਸਾਨ ਨਾਲ, ਤੇ ਸਭ ਤੋਂ ਪਹਿਲਾਂ ਹੀ ਫਤਿਹ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਹਾਡਾ ਨਾਮ ਕੀ ਹੈ ਜੀ? ਤੇ ਹਾਂਜੀ, ਆ ਕੀ ਕਰੀ ਜਾਂਦੇ ਹੋ ਜੀ ਅੱਜ?
ਬਲਵਿੰਦਰ ਸਿੰਘ ਘੁਮਾਣ। ਪਿੰਡ ਹਲਦੀ ਤਿਆਰ ਕਰਿਆ ਭਾਈ ਘਰ ਦੀ ਪੀਹ ਕੇ।
ਅੱਛਾ ਜੀ, ਸੌ ਪਰਸੈਂਟ ਆਰਗੈਨਿਕ।
ਸੌ ਪਰਸੈਂਟ ਆਰਗੈਨਿਕ ਦੇਸੀ ਘਰ ਦੀ ਹਲਦੀ। ਕੋਈ ਮਿਲਾਵਟ ਕਰਨ ਵਾਲੇ ਨੂੰ ਪੰਜ ਹਜ਼ਾਰ ਰੁਪਇਆ ਇਨਾਮ।
ਵੀ ਜੇ ਮਿਲਾਵਟ ਸਾਬਤ ਕਰੂ ਉਹਨੂੰ ਪੰਜ ਹਜ਼ਾਰ ਰੁਪਇਆ ਇਨਾਮ।
ਇਨਾਮ।
ਬੱਲੇ। ਆਪਣਾ ਹੀ ਐਡਰੈਸ ਦੱਸ ਦਿਓ।
ਬਲਵਿੰਦਰ ਸਿੰਘ ਅਲੀਪੁਰ ਖਾਲਸਾ, ਘੁਮਾਣ, ਗੱਜਰ ਸਿੰਘ ਸੰਨੋ। ਦੇਸੀ ਹਲਦੀ, ਰਾਜਾਪੁਰੀ ਬੀ।
ਕਿਹੜਾ ਵੀ ਹੈ ਜੀ ਇਹ?
ਰਾ- ਰਾਜਾਪੁਰੀ ਬੀ।
ਰਾਜਾਪੁਰੀ।
ਪੁਰਾਣਾ।
ਪੁਰਾਣਾ।
ਅੱਜ ਤੋਂ ਚਾਲੀ ਸਾਲ ਪਹਿਲਾਂ।
ਅੱਛਾ ਜੀ।
ਨਵੇਂ ਵੀ ਮਿਲਦੇ ਨੇ, ਲਏ ਕੋਈ ਨਹੀਂ ਹੈਗੇ। ਪੁਰਾਣੇ ਬੀਜੇ ਨਿਕਲੇ ਘੱਟ ਵੱਧ ਹੋਏ ਉਹ ਆ।
ਠੀਕ ਹੈ ਜੀ। ਤੁਹਾਡੀ ਸ਼ੁਰੂਆਤ ਕਿਵੇਂ ਹੋਈ ਸੀ ਜੀ ਬੀਜਣ ਦੀ?
ਸ਼ੁਰੂਆਤ ਜੀ ਸਾਡੇ ਬਾਪੂ ਜੀ ਨੇ ਕਰੀ ਤੀ।
ਹਾਂਜੀ।
ਉਹ ਸ਼ੌਂਕੀ ਤੇ ਉਹਨਾਂ ਨੇ ਵਧਾਇਆ ਕੰਮ, ਵਧਾ ਕੇ ਮੈਨੂੰ ਦੇ ਗਿਆ। ਕਿਸਾਨ ਹਲਦੀ ਨਾਮ ਤੇ registered ਆ ਇਹ। registered ਆ, ਕੋਈ ਫਰੀ ਨਹੀਂ ਵੇਚਦੇ ਵੀ ਆਪ ਦੁੱਧ ਕਰਦੇ ਆ। ਮਿਲਾਵਟ ਦੇ ਕਰਨ ਵਾਲੇ ਪੰਜ ਹਜ਼ਾਰ ਰੁਪਇਆ ਇਨਾਮ। ਘਰ ਦੀ ਹਲ ਤਿਆਰ ਆ, ਜਦੋਂ ਮਰਜ਼ੀ ਲੈ ਕੇ।
ਠੀਕ ਹੈ ਜੀ।
ਢਾਈ ਸੌ ਰੁਪਏ ਕਿਲੋ ਇਸ ਟਾਈਮ, ਗਾਹਾਂ ਰੇਟ ਵੱਧ ਗਾਹਾਂ ਰੇਟ ਵੱਧ ਸਕਦਾ।
ਢਾਈ ਸੌ ਰੁਪਏ ਮਤਲਬ ਅੱਜ ਦਾ ਰੇਟ ਆ?
ਅੱਜ ਦਾ ਰੇਟ ਢਾਈ ਸੌ ਰੁਪਏ ਕਿਲੋ।
ਠੀਕ ਹੈ ਜੀ।
ਜੇ ਕਿਸੇ ਨੇ ਵੀਹ ਤੀਹ ਕਿਲੋ ਪਹੁੰਚਾਉਣੀ, ਪੰਜਾਹ ਕਿਲੋ ਪਹੁੰਚਾਉਣੀ, ਫਿਰ ਪਹੁੰਚ ਕੇ ਨੇੜੇ ਕਰਾਂਗੇ।
ਆਹ ਦੇਖੋ ਜੀ, ਘਰ ਦੀ ਚੱਕੀ ਆ ਤੇ ਆਹ ਸਾਡੇ ਸਾਫ ਸੁਥਰੀਆਂ ਬ- ਤਰੀਕੇ ਨਾਲ ਰੱਖਿਆ ਹੋਇਆ ਹਲਦੀ, ਸਿਹਤਮੰਦ ਹਲਦੀ ਹੈ ਜੀ। ਅੱਜ ਕੱਲ੍ਹ ਜਿਹੜੇ ਵੀ ਰੋਗੀ ਨੇ ਵਿਚਾਰੇ ਸ਼ੂਗਰ ਦੇ ਜਾਂ ਹੋਰ, ਉਹਨਾਂ ਨੂੰ ਲਈ ਵੀ ਬਹੁਤ ਲਾਹੇਵੰਦ ਹੈ ਜੀ। ਕਿਹੜੇ ਕਿਹੜੇ ਰੋਗਾਂ ਖਾਤਰ ਹੈ ਜੀ?
ਜਿੰਨਾ ਪ- ਖੂਨ ਆ ਸਭ ਸਾਫ਼ ਕਰਦੀ ਆ।
ਹਾਂਜੀ।
ਚਾਹੇ ਮਲੇਰੀਆ ਹੋਵੇ, ਚਾਹੇ ਸ਼ੂਗਰ ਹੋਵੇ, ਚਾਹੇ ਕੁਛ ਹੋਰ ਹੋਵੇ ਤੇ ਕੈਂਸਰ ਹੋਵੇ, ਸਭ ਫਰੀ ਕਰਦੀ ਆ। ਦਸ ਦਿਨ ਖਾ ਕੇ ਦਸ ਦਿਨ ਰੈਸਟ ਕਰਨੀ ਆ, ਲਗਾਤਾਰ ਨਹੀਂ ਖਾਣੀ। ਦੁੱਧ ਤੇ ਪੀਣੀ ਆ।
ਠੀਕ। ਕੋਈ ਫੇਕ ਕੰਮ ਨਹੀਂ ਹੈਗਾ, ਗੌਰਮੈਂਟ ਵੱਲੋਂ ਰਜਿਸਟ੍ਰੇਸ਼ਨ ਕਰਾਈ ਹੋਈ ਆ। ਦੇਖ ਲਓ, ਸਾਡਾ ਬ੍ਰਾਂਡ ਵੀ registered ਆ।
ਕਿਸਾਨ ਹਲਦੀ।
ਕਿਸਾਨ ਹਲਦੀ, ਸ਼ੁੱਧ ਹਲਦੀ, ਆਰਗੈਨਿਕ ਸੌ ਪਰਸੈਂਟ। ਤੇ ਨੰਬਰ ਵੀ ਇਹਦੇ 'ਤੇ ਦਿੱਤਾ ਹੋਇਆ ਤੇ ਇੱਕ ਕਿਲੋ ਵਾਲੀ ਪੈਕਿੰਗ ਹੈਗੀ। ਤੇ ਦੇਖੋ ਜੀ, ਤੁਹਾਡੇ ਸਾਹਮਣੇ ਪੈਕਿੰਗ ਚੱਲਦੀ ਆ। ਆਹ ਦੇਖੋ ਜੀ, ਅਸੀਂ ਆਪ ਪੈਕ ਕਰਦੇ ਹਾਂ।